ਧੰਨ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਪੰਜਵਾਂ। ਤੂੰ ਪੇਡ ਸਾਖ ਤੇਰੀ ਫੂਲੀ, ਤੂੰ ਸੂਖਮ ਹੋਆ ਸਥੂਲੀ। ਤੂੰ ਜਲ ਨਿਧ ਤੂੰ ਫੇਨ ਬੁੱਧ ਬੁਧਾ, ਤੁਧ ਬਿਨ ਅਵਰ ਨਾ ਭਾਲੀਐ ਜੀਉ। ਤੂੰ ਸੂਤ ਮਣੀਐ ਭੀ ਤੂੰ ਹੈ, ਤੂੰ ਗੰਠੀ ਮੇਰ ਸਿਰ ਤੂੰ ਹੈ। ਆਦ ਮਦ ਅੰਤ ਪ੍ਰਭ ਸੋਈ, ਅਵਰ ਨਾ ਕੋਇ ਦਿਖਾਲੀਐ ਜੀਉ। ਤੂੰ ਨਿਰਗੁਣ ਸਰਗੁਣ ਸੁਖ ਦਾਤਾ, ਤੂੰ ਨਿਰਵਾਣ ਰਸੀਆ ਰੰਗ ਰਤ। ਆਪਣੇ ਕਰਤਬ ਆਪੇ ਜਾਣ ਹੈ, ਆਪੇ ਤੁਧ ਸਮਾਲੀਐ ਜੀਉ। ਤੂੰ ਠਾਕੁਰ ਸੇਵਕ ਫੁਨ ਆਪੇ, ਤੂੰ ਗੁਪਤ ਪ੍ਰਗਟ ਪ੍ਰਭ ਆਪੇ। ਨਾਨਕ ਦਾਸ ਸਦਾ ਗੁਣ ਗਾਵੈ, ਇਕ ਭੋਰੀ ਨਦਰ ਨਿਹਾਲੀਐ ਜੀਉ। ਤੂੰ ਠਾਕੁਰ ਸੇਵਕ ਫੁਨ ਆਪੇ, ਤੂੰ ਗੁਪਤ ਪ੍ਰਗਟ ਪ੍ਰਭ ਆਪੇ। ਨਾਨਕ ਦਾਸ ਸਦਾ ਗੁਣ ਗਾਵੈ, ਇਕ ਭੋਰੀ ਨਦਰ ਨਿਹਾਲੀਐ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਦੋ ਦੇ ਉੱਪਰ ਅੰਕਿਤ ਹੈ। ਜਿਸ ਤਰ੍ਹਾਂ ਸਤਿਗੁਰੂ ਦੀ ਪਾਵਨ ਬਾਣੀ, ਛੇ ਗੁਰੂਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਪੰਦਰਾਂ ਭਗਤ ਹਨ, ਗਿਆਰਾਂ ਭੱਟ, ਤਿੰਨ ਗੁਰਸਿੱਖ ਹਨ।
ਪੈਂਤੀ ਮਹਾਂਪੁਰਸ਼ਾਂ ਦੀ ਬਾਣੀ ਔਰ ਪੈਂਤੀਆਂ ਦਾ ਇੱਕੋ ਹੀ ਉਪਦੇਸ਼ ਹੈ ਕਿ ਪ੍ਰਮਾਤਮਾ ਇੱਕ ਹੈ ਔਰ ਸਾਰਿਆਂ ਦੇ ਵਿੱਚ ਵਿਆਪਕ ਹੈ। ਸਭ ਕੁਝ ਹੀ ਪਰਮੇਸ਼ਰ ਹੈ, ਉਸ ਤੋਂ ਬਿਨਾਂ ਕੁਝ ਵੀ ਨਹੀਂ ਹੈ। ਦੇਖੋ, ਸਤਿਗੁਰੂ ਜੀ ਨੇ ਇਸ ਪਾਵਨ ਸ਼ਬਦ ਦੇ ਵਿੱਚ ਉਦਾਹਰਨਾਂ ਦੇ ਕੇ ਸਾਨੂੰ ਸਮਝਾਉਣਾ ਕੀਤਾ ਹੈ। ਸਾਹਿਬ ਜੀ ਪਹਿਲੀ ਪੰਕਤੀ ਵਿੱਚ ਬਖਸ਼ਿਸ਼ ਕਰ ਰਹੇ ਆ। ਆਓ ਇਸ ਸ਼ਬਦ ਦੀ ਵਿਚਾਰ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸਾਂਝੀ ਕਰਨ ਦਾ ਯਤਨ ਕਰੀਏ। ਤੂੰ ਪੇੜ ਸਾਖ ਤੇਰੀ ਫੂਲੀ। ਪੇੜ ਕਹਿੰਦੇ ਦਰਖਤ, ਸਾਖ ਮਤਲਬ ਸਾਖਾਂ, ਫੂਲੀ ਮਤਲਬ ਸਾਕਾਂ ਫੁੱਟੀਆਂ ਹਨ, ਉਹਦੇ ਵਿੱਚੋਂ ਟਾਹਣੀਆਂ ਜਿਹੜੀਆਂ ਹਨ ਦਰਖਤ ਦੇ ਵਿੱਚੋਂ ਫੁੱਟੀਆਂ ਹਨ। ਤੂੰ ਪੇੜ ਸਾਖ ਤੇਰੀ ਫੂਲੀ। ਹੇ ਪਰਮੇਸ਼ਰ, ਪੇੜ ਵੀ ਤੂੰ ਹੀ ਹੈ ਤੇ ਟਾਹਣੀਆਂ ਵੀ ਤੂੰ ਹੀ ਹੈ, ਅਲੱਗ ਨਹੀਂ ਹੈ। ਤੂੰ ਸੂਖਮ ਹੋਆ ਅਸਥੂਲੀ। ਹੇ ਅਕਾਲ ਪੁਰਖ ਜੀ, ਵਾਹਿਗੁਰੂ ਜੀ, ਤੁਸੀਂ ਸੂਖਸ਼ਮ ਤੋਂ ਸੂਖਸ਼ਮ ਹੋ। ਅਸਥੂਲ ਕਹਿੰਦੇ ਜੋ ਆਪਾਂ ਦੇਖ ਰਹੇ ਹਾਂ, ਸੂਖਸ਼ਮ ਉਹ ਹੁੰਦਾ ਜਿਹੜਾ ਦਿਖਦਾ ਨਹੀਂ ਹੈ। ਇਹ ਵਾਹਿਗੁਰੂ ਜੀ ਆਪ ਜੀ ਸਭ ਕੁਝ ਹੋ। ਤੂੰ ਸੂਖਮ ਹੋਆ ਅਸਥੂਲੀ। ਕਿਉਂਕਿ ਜਿਹਨੂੰ ਆਪਾਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਪਰਮਾਤਮਾ ਅਕਾਲ ਪੁਰਖ ਜਿਹੜਾ ਹੈ ਜਰੇ ਜਰੇ ਦੇ ਵਿੱਚ ਵਿਆਪਕ ਹੈ। ਜਿਸ ਵੇਲੇ ਆਪਾਂ ਸੰਸਾਰ ਦੇ ਵਿੱਚ ਦੇਖਦੇ ਹਾਂ ਤਾਂ ਆਪਾਂ ਜ਼ਰੂਰ ਪੜ੍ਹਦੇ ਹਾਂ, ਬਾਣੀ ਦੇ ਵਿੱਚ ਪੜ੍ਹਿਆ ਜਾਂਦਾ ਹੈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਇਹ ਵੀ ਆਪਾਂ ਪੜ੍ਹਦੇ ਹਾਂ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਹਰੇਕ ਜੀਵ ਦੇ ਵਿੱਚ ਤੁਸੀਂ ਬਾਣੀ ਪੜ੍ਹਦੇ ਹੋ ਨਾ, ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਛੋਟੀ ਚੀਟੀ ਤੋਂ ਲੈ ਕੇ ਹਾਥੀ ਤੱਕ ਉਹ ਪ੍ਰਮਾਤਮਾ ਉਹਨਾਂ ਦੇ ਵਿੱਚ ਵਿਆਪਕ ਹੈ। ਹੁਣ ਦੇਖੋ ਨਾ, ਜਵਾਬ ਸਾਨੂੰ ਬਾਣੀ ਦੇ ਵਿੱਚੋਂ ਮਿਲਦੇ ਆ। ਆ ਜਿਹੜੇ ਲੋਕ ਜੀਵ ਹੱਤਿਆ ਕਰਦੇ ਆ, ਆ ਸਵਾਦਲਾ ਮੂੰਹ ਦਾ ਸਵਾਦ ਕਰਦੇ ਆ, ਭਾਵੇਂ ਇਹਨੂੰ ਅਸੀਂ ਧਾਰਮਿਕ ਤੌਰ ਤੇ ਵੀ, ਜਿੱਦਾਂ ਲੋਕਾਂ ਨੇ ਰੋਜ਼ੇ ਰੱਖੇ, ਫਿਰ ਕਹਿੰਦੇ ਜੀ ਬੱਕਰੇ ਦੀ ਬਲੀ ਦੇਣੀ ਹੈ, ਪਰ ਬਾਣੀ ਕੀ ਕਹਿੰਦੀ? ਕਹਿੰਦੇ ਰੋਜਾ ਧਰੇ ਮਨਾਵੈ ਅੱਲੈ ਸਵਾਦਤ ਜੀ ਸੰਘਾਰੈ। ਸਿਰਫ ਆਪਣੇ ਜੀਭ ਦੇ ਸਵਾਦ ਵਾਸਤੇ ਜੀਵ ਦੀ ਹੱਤਿਆ ਕਰਦੇ। ਜਿਹਨੂੰ ਦੇਖਿਆ ਤੇ ਉਹਨਾਂ ਨੇ ਤਾਂ ਕਹਿ ਦਿੱਤਾ ਵੀ ਰੱਬ ਪਰਮੇਸ਼ਰ ਤੂੰ ਦਰਖਤ ਵਿੱਚ ਵੀ ਤੇ ਟਾਹਣੀਆਂ ਦੇ ਵਿੱਚ, ਪੱਤਿਆਂ ਦੇ ਵਿੱਚ ਵੀ ਤੂੰ ਹੀ ਹੈ। ਤੂੰ ਸੂਖਮ ਤੂੰ ਅਸਥੂਲੀ। ਵੀ ਸਤਿਗੁਰੂ ਕਿੱਥੇ ਨਹੀਂ ਹੈ ਤੂੰ? ਮੈਂ ਪੜ੍ਹ ਰਿਹਾ, ਦੁਬਾਰਾ ਪੜ੍ਹ ਰਿਹਾ, ਚੀਟੀ ਤੇ ਕੁੰਚਰ ਅਸਥੂਲਾ, ਚੀਟੀ ਤੋਂ ਲੈ ਕੇ ਹਾਥੀ ਤੱਕ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਇੱਕ ਹੋਰ ਪੰਕਤੀ ਆਪ ਜੀ ਦੇ ਸਾਹਮਣੇ ਰੱਖਾਂ, ਜਬ ਸਭ ਮੈਂ ਏਕ ਖੁਦਾਏ ਕਹੈ ਤੋ ਤੋ ਕਿਉ ਮੁਰਗੀ ਮਾਰੇ। ਜੇ ਕਹਿੰਦੇ ਰੱਬ ਸਾਰਿਆਂ ਦੇ ਵਿੱਚ ਹੈ, ਫਿਰ ਜੀਵ ਹੱਤਿਆ ਕਿਉਂ ਕਰਦੇ ਹੋ? ਬੜੇ ਸਵਾਦ ਲੈਂਦਾ ਮਨੁੱਖ। ਚਲੋ ਆਮ ਬੰਦੇ ਨੂੰ ਸਮਝ ਨਹੀਂ ਹੁੰਦੀ, ਜਿਹੜੇ ਅੰਮ੍ਰਿਤ ਛਕਿਆ ਹੁੰਦਾ ਹੈ, ਬਾਣੀ ਪੜ੍ਹਨ ਵਾਲਾ, ਸੰਗਤ ਕਰਨ ਵਾਲਾ, ਜਦੋਂ ਇਹ ਜੀਵ ਹੱਤਿਆ ਕਰਕੇ ਖਾਂਦਾ ਹੈ ਤੇ ਬਾਣੀ ਤਾਂ ਕਹਿੰਦੀ ਹੈ ਨਾ, ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵੇ ਮਾਨਸਾ ਤਿਨ ਕਿਉ ਨਿਰਮਲ ਚੀਤ। ਉਹਦਾ ਚਿੱਤ ਨਿਰਮਲ ਕਿੱਦਾਂ ਹੋ ਸਕਦਾ? ਭਾਵੇਂ ਇਹਨੂੰ ਧਾਰਮਿਕ ਲੋਕ ਕਰਨ ਲੱਗ ਪਏ ਜੀ ਝਟਕਾ, ਹੁਣ ਤੁਸੀਂ ਇੱਥੇ ਝਟਕਾ ਕਰਕੇ ਆਏ ਸੀ ਔਰ ਕੋਈ ਇਤਿਹਾਸ ਦੇ ਵਿੱਚ ਨਹੀਂ ਮਿਲਦਾ। ਆ ਸਾਡਾ ਲੋਕਾਂ ਨੇ ਫੈਸਲਾ ਵੀ ਨਹੀਂ ਕੀਤਾ, ਕਿਉਂਕਿ ਅੱਧੇ ਖਾਂਦੇ ਅੱਧੇ ਨਹੀਂ ਖਾਂਦੇ, ਆ ਜਿਹੜੇ ਜਥੇਦਾਰ ਉਹ ਵੀ ਖਾਈ ਜਾਂਦੇ। ਤੇ ਪਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕੀ ਕਹਿੰਦੇ ਆ? ਸਤਿਗੁਰੂ ਦੀ ਸਾਨੂੰ ਸੋਝੀ ਦਿੰਦੇ ਆ। ਬਾਣੀ ਪੜ੍ਹ ਲਈ, ਪਲੇਟਾਂ ਭਰ ਭਰ ਕੇ ਖਾ ਵੀ ਲਈਆਂ, ਪਰ ਗੁਰੂ ਸਾਹਿਬ ਮਹਾਰਾਜ ਕਹਿੰਦੇ ਉਹ ਤਾਂ ਸਾਰਿਆਂ ਦੇ ਵਿੱਚ ਵਿਆਪਕ ਹੈ। ਫਿਰ ਬੇਨਤੀ ਕਰਦੇ ਆ, ਚੀਟੀ ਤੇ ਕੁੰਚਰ ਅਸਥੂਲਾ, ਉਹਦੇ ਵਿੱਚ ਬੱਕਰੇ ਮੁਰਗੇ ਅਲੱਗ ਥੋੜ੍ਹੇ ਹੈ, ਵੀ ਸਾਰਿਆਂ ਦੇ ਵਿੱਚ ਪਰਮਾਤਮਾ ਹੈ। ਜੀਵ ਹੱਤਿਆ ਜਿਹੜੀ ਆ, ਬੰਦੇ ਨੂੰ ਕਿਸੇ ਨੂੰ ਮਾਰਦੇ ਹੋ ਤੇ ਉਹ ਕਤਲ ਹੁੰਦਾ ਹੈ, ਤੇ ਉਹਨਾਂ ਦੇ ਅੰਦਰ ਵੀ ਤਾਂ ਪਰਮੇਸ਼ਰ ਦਾ ਹੀ ਰੂਪ ਹੈ ਨਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਪ੍ਰਮਾਤਮਾ ਤੇਰੇ ਤੋਂ ਬਿਨਾਂ ਹੈ ਹੀ ਕੁਛ ਨਹੀਂ, ਸਭ ਕੁਝ ਤੂੰ ਹੀ ਹੈ। ਤੂੰ ਪੇੜ ਸਾਖ ਤੇਰੀ ਫੂਲੀ, ਸਾਖਾਂ ਜਿਹੜੀਆਂ ਟਾਹਣੀਆਂ ਨਾ, ਫੂਲੀ ਮਤਲਬ ਫੁੱਟੀਆਂ ਜਿਹੜੀਆਂ ਟਾਹਣੀਆਂ ਦਰਖਤ ਦੇ ਵਿੱਚੋਂ, ਉਹ ਵੀ ਤੂੰ ਹੀ ਹੈ, ਅਲੱਗ ਨਹੀਂ ਹੈ। ਤੂੰ ਪੇੜ ਸਾਖ ਤੇਰੀ ਫੂਲੀ, ਤੂੰ ਸੂਖਮ, ਤੂੰ ਸੂਖਸ਼ਮ ਹੈ। ਅਸਤੂਲ ਕਹਿੰਦੇ ਦਿਖਦਾ ਜਿਹੜਾ ਹੈ। ਤੂੰ ਸੂਖਮ ਹੋਆ ਸਥੂਲੀ। ਹੁਣ ਦੇਖੋ ਕਿੰਨੀ ਕਿੰਨੀ ਬਰੀਕੀ ਦੇ ਨਾਲ ਗੁਰੂ ਸਾਹਿਬ ਸਮਝਾ ਰਹੇ ਆ। ਤੂੰ ਜਲ ਨਿਧ ਤੂੰ ਫੇਨ ਬੁੱਧ ਬੁਧਾ, ਤੁਧ ਬਿਨ ਅਵਰ ਨਾ ਭਾਲੀਐ ਜੀਉ।
ਜਲ ਨਿਧ, ਹੇ ਪਰਮੇਸ਼ਰ ਸਾਗਰ ਵੀ ਤੂੰ ਹੀ ਹੈ, ਵਾਹਿਗੁਰੂ ਜੀ ਸਮੁੰਦਰ ਵੀ ਤੂੰ ਹੈ, ਤੂੰ ਜਲ ਨਿਧ, ਤੂੰ ਫੇਨ ਬੁੱਧ ਬੁੱਧਾ। ਫੇਨ ਕਿਹਨੂੰ ਕਹਿੰਦੇ ਆ? ਝੱਗ ਜਿਹੜੀ ਹੁੰਦੀ ਹੈ, ਪਾਣੀ ਤੇ ਝੱਗ ਹੈਗੀ। ਬੁੱਧ ਬੁੱਧਾ, ਬੁਲਬੁਲੇ ਜਿਹੜੇ ਉੱਠਦੇ ਆ ਉਹ ਵੀ ਤੂੰ ਹੀ ਹੈ, ਅਲੱਗ ਨਹੀਂ ਹੈ। ਤੂੰ ਜਲ ਨਿਧ ਤੂੰ ਫੇਨ ਬੁੱਧ ਬੁੱਧਾ, ਤੁਧ ਬਿਨ ਅਵਰ ਨਾ ਭਾਲੀਐ ਜੀਉ। ਕਿ ਸਤਿਗੁਰੂ ਕਿਹੜੀ ਜਗ੍ਹਾ ਹੈ ਜਿੱਥੇ ਤੂੰ ਨਹੀਂ ਹੈ? ਕਣ ਕਣ ਦੇ ਵਿੱਚ ਵਸਦਾ ਹੈ। ਤੇ ਕਹਿੰਦੇ ਕਿਹੜਾ ਕੋਈ ਦੇਖਦਾ? ਕਈ ਬੰਦੇ ਨਾ ਜਿਹੜੇ ਗਲਤ ਕੰਮ ਕਰਦੇ, ਕਿਹੜਾ ਕੋਈ ਦੇਖਦਾ? ਉਹ ਗੁਰਪੋਤ ਪੜ੍ਹੀ ਵੀ ਜਾਂਦੇ ਆਪਾਂ, ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣਤ। ਤੂੰ ਜਲ ਨਿਧ ਤੂੰ ਫੇਨ ਬੁੱਧ ਬੁੱਧਾ, ਤੁਧ ਬਿਨ ਅਵਰ ਨ ਭਾਲੀਐ ਜੀ। ਅੱਜ ਗੁਰੂ ਹਰਰਾਏ ਸਾਹਿਬ ਜੀ ਦਾ ਗੁਰਤਾ ਗੱਦੀ ਤੇ ਬਿਰਾਜਮਾਨ ਹੋਣ ਦਾ ਗੁਰਪੁਰਬ ਹੈ। ਇਤਿਹਾਸ ਤੁਸੀਂ ਪੜ੍ਹਦੇ ਸੁਣਦੇ ਹੀ ਹੋ। ਉਹਨਾਂ ਦੇ ਦਾਦਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬਚਪਨ ਦੀ ਅਵਸਥਾ ਸੀ, ਬਾਗ ਦੇ ਵਿੱਚ ਸੈਰ ਕਰ ਰਹੇ ਸੀ ਤੇ ਇੱਕ ਉਹਨਾਂ ਦੇ ਕੁੜਤੇ ਦੇ ਨਾਲ, ਚੋਲੇ ਦੇ ਨਾਲ ਅਟਕ ਕੇ ਫੁੱਲ ਟੁੱਟ ਗਿਆ ਸੀ। ਉਦਾਸ ਹੋ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵਾਪਸ ਆਏ ਤੇ ਕਹਿਣ ਲੱਗੇ, ਬੇਟਾ ਉਦਾਸ ਕਿਉਂ ਬੈਠੇ ਹੋ? ਕਹਿੰਦੇ ਫੁੱਲ ਬਹੁਤ ਵਧੀਆ ਸੀ। ਦੇਖੋ ਨਾ, ਪਰਮੇਸ਼ਰ ਦੀ ਕੁਦਰਤ ਨੂੰ ਅਸੀਂ ਬਿਆਨ ਹੀ ਨਹੀਂ ਕਰ ਸਕਦੇ। ਜੇ ਇੱਕ ਫੁੱਲ ਬਣਾਇਆ ਨਾ, ਜੇ ਆਪਾਂ ਇੱਕ ਦਰਖਤ ਦੀ ਗੱਲ ਕਰੀਏ, ਇੱਕ ਦਰਖਤ ਦੇ ਉੱਪਰ ਪੱਤੇ ਆ ਤੇ ਇੱਕ ਪੱਤਾ ਦੂਸਰੇ ਪੱਤੇ ਵਰਗਾ ਨਹੀਂ ਹੈ। ਇਨਸਾਨ ਤੁਹਾਨੂੰ ਮਿਲ ਜਾਣਗੇ, ਹਲੋ ਜੀ ਉਹਦੀ ਆਵਾਜ਼ ਮਿਲਦੀ ਆ, ਉਹਦੀ ਸ਼ਕਲ ਮਿਲਦੀ ਆ, ਪਰ ਵਿਚਾਰ ਨਹੀਂ ਮਿਲਦੇ। ਇੱਕੋ ਮਾਂ ਦੇ ਪੇਟ ਵਿੱਚੋਂ ਪੈਦਾ ਹੋਏ ਦੋਨਾਂ ਦੀ ਵਿਚਾਰ ਅਲੱਗ ਹੁੰਦੀ ਹੈ, ਭੈਣ ਭਰਾਵਾਂ ਦੇ ਵਿਚਾਰ ਅਲੱਗ ਹੁੰਦੇ ਆ। ਕਿੱਡਾ ਵੱਡਾ ਸੰਸਾਰ ਬਣਾਇਆ। ਚਲੋ ਸਭ ਕੁਝ ਮਿਲਦਾ, ਕਹਿੰਦੇ ਜੀ ਫਿੰਗਰ ਪ੍ਰਿੰਟ ਨਹੀਂ ਮਿਲਦਾ। ਬਾਣੀ ਦਾ ਪ੍ਰਮਾਣ ਦੇ ਰਿਹਾ। ਗੁਰੂ ਸਾਹਿਬ ਕਹਿੰਦੇ ਮੇਰੇ ਸਾਚੇ ਇੱਕ ਖੇਲ ਰਚਾਇਆ, ਕੋਇ ਨਾ ਕਿਸ ਹੀ ਜਿਹਾ ਉਪਾਇਆ। ਕੋਈ ਵੀ ਕਿਸੇ ਵਰਗਾ। ਜੇ ਇੱਕ ਫੁੱਲ ਬਣਾਇਆ ਤੇ ਫੁੱਲਾਂ ਦੀਆਂ ਕਿਸਮਾਂ ਕਿੰਨੀਆਂ ਹਨ, ਕਿੰਨੀਆਂ ਕਿਸਮਾਂ ਹਨ।
ਆ ਜਿਹੜਾ ਦੇਖਦੇ ਨਾ ਚੈਨਲ ਤੁਸੀਂ, ਡਿਸਕਵਰੀ ਚੈਨਲ, ਕਵਰ ਦਾ ਅਰਥ ਹੁੰਦਾ ਪਰਦਾ, ਡਿਸਕਵਰ ਮਤਲਬ ਹਟਾਣਾ। ਇੱਦਾਂ ਦੀਆਂ ਚੀਜ਼ਾਂ ਦੇਖਣ ਨੂੰ ਤੁਸੀਂ ਦੇਖੋਗੇ, ਇੱਦਾਂ ਦੇ ਪਾਣੀ ਦੇ ਵਿੱਚ ਜਾਂ ਜੰਗਲਾਂ ਦੇ ਵਿੱਚ ਉਹ ਪਸ਼ੂ ਪੰਛੀ ਜਾਨਵਰ ਕੀੜੇ ਮਕੌੜੇ ਦਿਖਾਉਂਦੇ, ਕਦੇ ਦੇਖੇ ਸੋਚ ਹੀ ਨਹੀਂ ਸਕਦੇ ਬੰਦੇ। ਬਹੁਤ ਕੁਝ ਬਣਾਇਆ। ਪਰਮੇਸ਼ਰ ਦਾ ਅੰਤ ਹੀ ਕੋਈ ਨਹੀਂ। ਉਹਨੇ ਫੁੱਲ ਵੀ ਇੱਕ ਤਰ੍ਹਾਂ ਦੇ ਨਹੀਂ ਹੈ। ਆ ਫੁੱਲਾਂ ਦੇ ਵਿੱਚ ਖੁਸ਼ਬੂ ਉਨੀ ਦੇਰ ਹੀ ਹੁੰਦੀ ਆ ਜਿੰਨੀ ਦੇਰ ਉਹ ਟਾਹਣੀ ਦੇ ਨਾਲ ਲੱਗੇ ਰਹਿੰਦੇ ਆ, ਮੂਲ ਦੇ ਨਾਲ ਜੁੜੇ ਰਹਿੰਦੇ। ਗੁਰਬਾਣੀ ਦੇ ਵਿੱਚ ਤੁਸੀਂ ਸਹਿਜ ਪਾਠ ਕਰਦੇ ਹੋ, ਗੁਰਬਾਣੀ ਦੇ ਵਿੱਚ ਜਾਂ ਸਾਡੀ ਮਰਯਾਦਾ ਵਿੱਚ ਕਿਤੇ ਨਹੀਂ ਲਿਖਿਆ ਕਿ ਫੁੱਲ ਤੋੜ ਕੇ ਗੁਰੂ ਸਾਹਿਬ ਨੂੰ ਭੇਟਾ ਕਰਨੇ ਆ ਵੀ ਗੁਰੂ ਖੁਸ਼ ਹੋ ਜਾਏਗਾ। ਨਹੀਂ, ਕਿਤੇ ਨਹੀਂ ਲਿਖਿਆ। ਅੱਜ ਸਾਡੀ ਕੌਮ ਦੇ ਵਿੱਚ ਕਰੋੜਾਂ ਰੁਪਈਏ ਦੇ ਫੁੱਲ ਇੱਕ ਦਿਨ ਦੇ ਵਿੱਚ ਲਾ ਕੇ ਉਹਨਾਂ ਨੂੰ ਸਿੱਟ ਦਿੱਤਾ ਜਾਂਦਾ ਗੰਦਗੀ ਦੇ ਵਿੱਚ। ਤੇ ਕਈ ਕਿੰਨੇ ਗਰੀਬ ਪਰਿਵਾਰ ਹੈ, ਕਿੰਨੇ ਬੱਚੇ ਪੜ੍ਹਾਈ ਤੋਂ ਬਗੈਰ ਰਹਿ ਜਾਂਦੇ ਆ ਸਿੱਖਾਂ ਦੇ, ਉਧਰ ਸੋਚ ਨਹੀਂ ਹੈ, ਬਹੁਤ ਹੀ ਨਹੀਂ ਸੋਚ। ਤੇ ਗੁਰੂ ਸਾਹਿਬ ਕਹਿੰਦੇ ਫੁੱਲ ਟੁੱਟ ਗਿਆ, ਕਹਿੰਦੇ ਭਾਈ ਜਿੰਨੀ ਵੱਡੀ ਜ਼ਿੰਮੇਵਾਰੀ ਆ ਓਡਾ ਵੱਡਾ ਚੋਲਾ ਪਾਉਣਾ ਚਾਹੀਦਾ। ਸਾਰੀ ਜ਼ਿੰਦਗੀ ਫੁੱਲ ਨਹੀਂ ਟੁੱਟਣ ਦਿੱਤਾ ਗੁਰੂ ਸਾਹਿਬ, ਕਿਸੇ ਪ੍ਰਕਾਰ ਦਾ ਵੀ ਹੋਵੇ, ਕੋਈ ਗਰੀਬ ਆ ਗਿਆ, ਕੋਈ ਭਾਵਨਾ ਕਰਕੇ ਆ ਗਿਆ, ਕਿਸੇ ਦਾ ਫੁੱਲ ਨਹੀਂ ਟੁੱਟਣ ਦਿੱਤਾ। ਜੇ ਆਪ ਵਾਤਾਵਰਨ ਦੀ ਗੱਲ ਕਰੀਏ, ਇਹ ਦਿਨ ਗੁਰੂ ਸਾਹਿਬ ਜੀ ਦਾ ਜਿਹੜਾ ਗੁਰੂ ਹਰਿਰਾਏ ਸਾਹਿਬ ਜੀ ਚੌਦਾਂ ਸਾਲ ਦੀ ਉਮਰ ਦੇ ਵਿੱਚ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਸੀ। ਇੱਕ ਫੁੱਲ ਟੁੱਟਿਆ ਤੇ ਕੀਰਤਪੁਰ ਸਾਹਿਬ ਇਤਿਹਾਸਕਾਰ ਲਿਖਦੇ ਆ ਕਿ ਬਵੰਜਾ ਤਰ੍ਹਾਂ ਦੇ ਬਾਗ ਲਾਏ, ਬਵੰਜਾ ਤਰ੍ਹਾਂ ਦੇ ਇੰਨੇ ਫੁੱਲ ਵੀ ਇੱਕ ਫੁੱਲ ਧਰਤੀ ਪੂਰੀ ਮਹਿਕਣੀ ਚਾਹੀਦੀ, ਖੁਸ਼ਬੂ ਹੀ ਖੁਸ਼ਬੂ ਹੋਣੀ ਚਾਹੀਦੀ। ਕਿੱਡੀ ਲੰਬੇਰੀ ਸੋਚ ਹੈ ਗੁਰੂ ਸਾਹਿਬ। ਡਾਕਟਰ ਭਾਈ ਵੀਰ ਸਿੰਘ ਵੀ ਲਿਖਦੇ ਆ, ਡਾਲੀ ਨਾਲੋਂ ਤੋੜ ਨਾ ਸਾਨੂੰ ਅਸੀਂ ਹੱਟ ਮਹਿਕ ਦੀ ਲਾਈ। ਤੇ ਉਹ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਆ ਜਿੱਦਣ ਸਾਨੂੰ ਸਮਝ ਆ ਗਈ ਵੀ ਉਹ ਰੱਬ ਹਰੇਕ ਜਗ੍ਹਾ ਵਸਦਾ, ਹਰੇਕ ਜਗ੍ਹਾ ਹੈ, ਟਾਹਣੀਆਂ ਦੇ ਵਿੱਚ ਵੀ ਆ, ਦਰਖਤਾਂ ਦੇ ਵਿੱਚ ਵੀ ਹੈ, ਤੇ ਭਲਾ ਕਰਾਂਗੇ ਨਾ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਤੂੰ ਪੇਡ ਸਾਖ ਤੇਰੀ ਫੂਲੀ, ਤੂੰ ਸੂਖਮ ਹੋਆ ਅਸਥੂਲੀ, ਤੂੰ ਜਲ ਨਿਧ ਤੂੰ ਸਾਗਰ ਹੈ, ਤੂੰ ਫੇਨ ਬੁੱਧ ਬੁੱਧਾ। ਉਹ ਸਾਗਰ ਦੇ ਪਾਣੀ ਦੀ ਜਿਹੜੀ ਝੱਗ ਬਣਦੀ ਉਹ ਵੀ ਤੂੰ ਹੀ ਹੈ। ਬੁੱਧ ਬੁੱਧਾ ਬੁਲਬੁਲੇ ਵੀ ਤੂੰ ਹੀ ਹੈ। ਤੁਧ ਬਿਨ ਅਵਰ ਨਾ ਭਾਲੀਐ ਜੀਉ। ਇੱਦਾਂ ਦੀ ਜਗ੍ਹਾ ਮੈਂ ਭਾਲ ਹੀ ਨਹੀਂ ਸਕਦਾ ਕਿ ਜਿੱਥੇ ਤੂੰ ਨਹੀਂ ਵਸਦਾ।
ਤੂੰ ਸੂਤ ਮਣੀਐ ਵੀ ਤੂੰ ਹੈ। ਆ ਜਿਹੜੀ ਮਾਲਾ ਬਣਦੀ ਹੈ ਨਾ ਸਾਧ ਸੰਗਤ ਜੀ, ਕਹਿੰਦੇ ਉਹ ਧਾਗਾ ਵੀ ਤੂੰ ਹੀ ਹੈ, ਸੂਤ ਵੀ ਤੂੰ ਹੀ ਹੈ, ਧਾਗਾ ਜਿਹੜਾ, ਤੇ ਧਾਗੇ ਦੇ ਵਿੱਚ ਜਿਹੜੇ ਮਣਕੇ ਆ ਉਹ ਵੀ ਪਰਮੇਸ਼ਰ ਤੂੰ ਹੀ ਹੈ। ਕਿੱਡੀ ਵੱਡੀ ਕਿੱਡੀ ਵੱਡੀ ਅਵਸਥਾ ਹੈ, ਸ਼ਬਦ ਉਚਾਰਨ ਕਰ ਰਹੇ ਗੁਰੂ ਸਾਹਿਬ। ਕਹਿਣ ਜਾਂ ਸੁਣਨ ਦੀ ਗੱਲ ਨਹੀਂ, ਆਪਾਂ ਕਿ ਮੈਂ ਕਹਿ ਦਿਆਂਗਾ ਤੁਸੀਂ ਸੁਣ ਲਓਗੇ, ਪਰ ਮੰਨਣਾ ਜੀਵਨ ਦੇ ਵਿੱਚ ਇਹੀ ਤਾਂ ਸਿੱਖੀ ਹੈ, ਇਹੀ ਤਾਂ ਪ੍ਰੀਖਿਆ ਹੈ, ਇਹੀ ਤਾਂ ਗੁਰੂ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰਨਾ ਹੈ। ਸੁਣ ਲਿਆ, ਦੂਸਰੇ ਕੰਨ ਵਿੱਚੋਂ ਕੱਢ ਦਿੱਤਾ, ਭਾਈ ਕਿਹੜਾ ਗੁਰੂ ਕਹਿਣ ਲੱਗਾ ਕੁਛ। ਪਰ ਸਤਿਗੁਰੂ ਮਹਾਰਾਜ ਕਹਿੰਦੇ ਤੂੰ ਸੂਤ ਮਣੀਐ ਵੀ ਤੂੰ ਹੈ, ਤੂੰ ਗੰਠੀ ਮੇਰ ਸਿਰ ਤੂੰ ਹੈ। ਗੰਠੀ ਮਤਲਬ ਗੱਠ, ਉਹ ਮਾਲਾ ਦੇ ਵਿੱਚ ਨਾ ਗੱਠਾਂ ਮਾਰੀਆਂ ਹੁੰਦੀਆਂ ਮੋਤੀਆਂ ਦੇ, ਮੋਤੀ ਅੱਗੇ ਪਿੱਛੇ ਨੇ ਗੱਠਾਂ, ਉਹ ਗੱਠ ਵੀ ਤੂੰ ਹੀ। ਕਿੱਡੀ ਸੋਚ ਹੈ ਅਵਸਥਾ ਦੇ। ਤੂੰ ਗੰਠੀ ਮੇਰ ਸਿਰ ਤੂੰ ਹੈ। ਇੱਕ ਉੱਪਰ ਮਣਕਾ ਹੁੰਦਾ, ਸਾਰੀਆਂ ਮਣਕਿਆਂ ਦੇ ਵਿੱਚੋਂ ਇੱਕ ਵੱਡਾ ਉਹ ਸਿਰ ਮੇਰੂ ਮਣਕਾ ਕਹਿੰਦੇ ਉਹਨੂੰ, ਉੱਪਰ ਮਣਕਾ ਹੁੰਦਾ, ਉਹ ਵੀ ਤੂੰ ਹੀ ਹੈ। ਤੂੰ ਗੰਠੀ ਮੇਰ ਸਿਰ ਤੂੰ ਹੈ, ਆਦ ਮੱਧ ਅੰਤ ਪ੍ਰਭ ਸੋਈ, ਅਵਰ ਨਾ ਕੋਏ ਦਿਖਾਲੀਐ ਜੀਉ। ਆਦ ਦੇ ਦੱਦੇ ਨੂੰ ਸਿਹਾਰੀ ਹੈ, ਮੱਧ ਦੇ ਧੱਦੇ ਨੂੰ ਸਿਹਾਰੀ ਹੈ, ਅੰਤ ਦੇ ਤੱਤੇ ਨੂੰ ਸਿਹਾਰੀ ਹੈ। ਕਹਿੰਦੇ ਮੁੱਢ ਤੋਂ ਵਿੱਚ ਅੰਤ ਹਰੇਕ ਸਮੇਂ ਪਰਮੇਸ਼ਰ ਤੂੰ ਹੀ ਹੈ। ਆਦ ਮੱਧ ਅੰਤ ਪ੍ਰਭ ਸੋਈ, ਅਵਰ ਨਾ ਕੋਏ ਦਿਖਾਲੀਐ ਜੀਉ। ਤੂੰ ਨਿਰਗੁਣ ਸਰਗੁਣ ਸੁਖ ਦਾਤਾ। ਕਈ ਕਹਿੰਦੇ ਰੱਬ ਨਿਰਗੁਣ ਹੈ, ਕਈ ਕਹਿੰਦੇ ਰੱਬ ਸਰਗੁਣ ਹੈ, ਪਰ ਗੁਰਬਾਣੀ ਗੁਰੂ ਜੀ ਨੇ ਫੈਸਲਾ ਕੀਤਾ, ਕਹਿੰਦੇ ਨਿਰਗੁਣ ਆਪ ਸਰਗੁਣ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਪਰਮੇਸ਼ਰ ਤੂੰ ਹੀ ਹੈ, ਨਿਰਗੁਣ ਨਿਰੰਕਾਰ, ਨਿਰਗੁਣ ਨਿਰੰਕਾਰ ਸੁਣ ਸਮਾਧੀ ਆਪ, ਉਹ ਤੋਂ ਬਿਨਾਂ ਕੋਈ ਵੀ ਨਹੀਂ ਹੈ। ਤੂੰ ਨਿਰਗੁਣ ਸਰਗੁਣ ਸੁਖ ਦਾਤਾ। ਦੇਖੋ ਕਿੱਥੇ ਕਿੱਥੇ ਅਵਸਥਾ ਗੁਰੂ ਸਾਹਿਬ ਜੀ ਦੱਸ ਰਹੇ ਆ। ਤੂੰ ਨਿਰਵਾਣ ਰਸੀਆ ਰੰਗ ਰਾਤਾ। ਨਿਰਵਾਣ ਕਹਿੰਦੇ ਬਾਸ਼ਨਾ ਤੋਂ ਰਹਿਤ ਹੈ, ਉਹਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ। ਪਰ ਨਾਲ ਕਹਿੰਦੇ ਰਸੀਆ ਰੰਗ ਰਾਤਾ, ਤੂੰ ਰਸਾਂ ਦਾ ਘਰ ਹੈ ਔਰ ਸਾਰਿਆਂ ਦੇ ਵਿੱਚ ਬੈਠ ਕੇ ਰਸ ਮਾਣ ਰਿਹਾ ਹੈ। ਹੁਣ ਜੇ ਆਪਾਂ ਕਹੀਏ ਰੱਬ ਅੰਦਰ ਬੈਠਾ ਤੇ ਉਹਨੂੰ ਆਪਾਂ ਚੀਜ਼ਾਂ ਇੱਦਾਂ ਦੀਆਂ ਖਿਲਾ ਰਹੇ ਹਾਂ, ਤੇ ਇੱਕ ਪਾਸੇ ਕਹਿੰਦੇ ਸਭੇ ਘਟ ਰਾਮ ਬੋਲੇ, ਵੀ ਲੋਕੀ ਤਮਾਕੂ ਖਾ ਰਹੇ ਆ, ਸ਼ਰਾਬ ਪੀ ਰਹੇ ਆ, ਮਾਂਸ ਖਾ ਰਹੇ ਆ। ਮਤਲਬ ਜੇ ਇੱਕ ਪਾਸੇ ਕਹਿੰਦੇ ਰੱਬ ਅੰਦਰ ਬੈਠਾ ਹੈ, ਫਿਰ ਰੱਬ ਨੂੰ ਇਹ ਰੱਬ ਨੂੰ ਥੋੜ੍ਹਾ ਪਸੰਦ ਹੈ, ਸਾਡੇ ਜੀਭ ਦਾ ਸਵਾਦ ਹੈ। ਤੇ ਉਹ ਅੰਦਰ ਬੈਠਾ, ਨਾਲੇ ਕਹਿੰਦੇ ਇਹ ਸਰੀਰ ਹਰਮੰਦਰ ਹੈ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਉਹ ਪਰਮਾਤਮਾ ਅਕਾਲ ਪੁਰਖ ਹੈ, ਉਹ ਕਿੱਥੇ ਨਹੀਂ ਹੈ ਤੇ ਸਾਰਿਆਂ ਦੇ ਵਿੱਚ ਬੈਠਾ। ਤੂੰ ਨਿਰਵਾਣ ਰਸੀਆ ਰੰਗ ਰਾਤਾ, ਆਪਣੇ ਕਰਤੱਵ ਆਪੇ ਜਾਣੇ, ਆਪੇ ਤੁਧ ਸਮਾਲੀਐ ਜੀਉ। ਆਪਣੀ ਖੇਡ ਕਰਤੱਵ ਮਤਲਬ ਆਪਣੀ ਖੇਡ ਆਪ ਹੀ ਜਾਣਦਾ ਹੈ, ਤੇ ਤੂੰ ਹੀ ਕਿਰਪਾ ਕਰਦਾ ਤੇ ਤੈਨੂੰ ਲੋਕ ਯਾਦ ਕਰਦੇ ਆ। ਆਪਣੇ ਕਰਤੱਵ ਆਪੇ ਜਾਣੇ, ਆਪੇ ਤੁਧ ਸਮਾਲੀਐ ਜੀਉ। ਤੂੰ ਠਾਕੁਰ ਸੇਵਕ ਫੁਨ ਆਪੇ। ਹੇ ਪਰਮੇਸ਼ਰ ਜੀ, ਤੂੰ ਮਾਲਕ ਵੀ ਆਪੇ ਹੀ ਆ ਤੇ ਸੇਵਕ ਵੀ। ਫਿਰ ਫੁਨ ਦਾ ਅਰਥ ਹੁੰਦਾ ਮੁੜ ਕੇ, ਫਿਰ ਤੂੰ ਸੇਵਕ ਵੀ ਆਪ ਹੈ। ਮੈਂ ਕਹਿੰਦਾ ਦੁਨੀਆ ਦਾ ਇਤਿਹਾਸ ਪੜ੍ਹ ਲਓ, ਹੈ ਕੋਈ ਜਿਹਨੇ ਗੁਰੂ ਨੇ ਚੇਲੇ ਤੇ ਮੱਥਾ ਟੇਕਿਆ ਹੋਵੇ, ਵੀ ਗੁਰੂ ਨੇ ਸੇਵਕ ਦੇ ਚਰਨਾਂ ਵਿੱਚ ਮੱਥਾ ਟੇਕਿਆ ਹੋਵੇ? ਇਹ ਗੁਰੂ ਨਾਨਕ ਦਾ ਘਰ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਜਿੱਦਣ ਭਾਈ ਲਹਿਣੇ ਨੂੰ ਗੁਰੂ ਅੰਗਦ ਦੇਵ ਬਣਾ ਦਿੰਦੇ ਆ, ਆਪਣੀ ਜੋਤ ਟਿਕਾ ਦਿੰਦੇ ਆ, ਤੇ ਆਪ ਲਹਿਣੇ ਦੇ ਚਰਨਾਂ ਦੇ ਵਿੱਚ ਮੱਥਾ ਟੇਕਦੇ। ਤੂੰ ਠਾਕੁਰ, ਤੂੰ ਮਾਲਕ ਵੀ ਆਪੇ ਹੀ ਹੈ, ਸੇਵਕ ਫੁਨ ਆਪੇ, ਫਿਰ ਮੁੜ ਕੇ ਤੂੰ ਸੇਵਕ ਵੀ ਆਪੇ। ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਉਂਦੇ ਆ ਤੇ ਫਿਰ ਪੰਜ ਪਿਆਰਿਆਂ ਦੇ ਕੋਲੋਂ ਅੰਮ੍ਰਿਤ ਛਕਦੇ। ਗੁਰੂ ਬਣ ਕੇ ਅੰਮ੍ਰਿਤ ਛਕਾਉਂਦੇ ਆ ਤੇ ਗੁਰੂ ਪੰਥ ਬਣਾ ਕੇ ਪੰਜ ਪਿਆਰਿਆਂ ਤੋਂ ਅੰਮ੍ਰਿਤ ਛਕਦੇ ਆ। ਗੁਰੂ ਸਾਹਿਬ ਨੇ ਇਹ ਤਾਂ ਨਹੀਂ ਕਿਹਾ ਸੀ ਵੀ ਮੈਨੂੰ ਪੰਜ ਸਰੀਰ ਸੀਸ ਚਾਹੀਦੇ, ਮੈਨੂੰ ਇੱਕ ਸੀਸ ਚਾਹੀਦਾ। ਫਿਰ ਆਏ ਗੁਰੂ ਸਾਹਿਬ ਮਹਾਰਾਜ, ਮੈਨੂੰ ਇੱਕ ਹੋਰ ਸੀਸ ਚਾਹੀਦਾ। ਸਾਡੇ ਵਿੱਚ ਇਹ ਗੁਣ ਪੈਦਾ ਕਰਨੇ ਸੀ, ਜਿਹਨੂੰ ਆਪਾਂ ਕਹਿੰਦੇ ਆਪੇ ਗੁਰ ਚੇਲਾ। ਬਾਣੀ ਕਹਿ ਰਹੀ ਹੈ, ਤੂੰ ਠਾਕੁਰ ਸੇਵਕ ਫੁਨ ਆਪੇ, ਤੂੰ ਗੁਪਤ ਪ੍ਰਗਟ ਪ੍ਰਭ ਆਪੇ। ਤੂੰ ਗੁਪਤ ਵੀ ਹੈ। ਗੁਪਤ ਮਤਲਬ ਆਪਾਂ ਕਹਿ ਸਕਦੇ ਹਾਂ ਅਦ੍ਰਿਸ਼ਟ ਜਿਹੜਾ ਹੈ, ਇਹ ਨਹੀਂ ਕਿ ਛੁਪਿਆ ਹੋਇਆ ਹੈ। ਗੁਪਤ ਮਤਲਬ ਦਿਖਦਾ ਨਹੀਂ ਹੈ, ਅਦ੍ਰਿਸ਼ਟ ਹੈ। ਤੂੰ ਗੁਪਤ ਪ੍ਰਗਟ ਪ੍ਰਭ ਆਪੇ, ਇਹ ਤੂੰ ਪ੍ਰਗਟ ਵੀ ਤੂੰ ਹੀ ਹੈ, ਸੰਸਾਰ ਵਿੱਚ ਤੂੰ ਹੀ ਵਸਦਾ ਹੈ ਨਾ। ਰੱਬ ਸਾਰਿਆਂ ਦੇ ਵਿੱਚ, ਆਪਾਂ ਬਾਣੀ ਜੋ ਕਹਿ ਰਹੀ ਹੈ, ਸਭ ਮੈਂ ਜੋਤ ਜੋਤ ਹੈ ਸੋ, ਉਹ ਸਾਰਿਆਂ ਦੇ ਵਿੱਚ ਆਪ ਹੈ। ਹੁਣ ਨਹੀਂ ਰੱਬ ਬਣਨਾ ਚਾਹੁੰਦਾ ਬੰਦਾ, ਵੱਖਰੀ ਗੱਲ ਹੈ। ਸਤਿਗੁਰੂ ਤਾਂ ਇਹ ਕਹਿ ਰਹੇ ਆ, ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ।
ਕਿਉਂਕਿ ਸਤਿਗੁਰੂ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਸਾਡੇ ਤੇ ਬਖਸ਼ਿਸ਼ ਕੀਤੀ। ਤੂੰ ਠਾਕੁਰ ਸੇਵਕ ਫੁਨ ਆਪੇ, ਤੂੰ ਗੁਪਤ ਪ੍ਰਗਟ ਪ੍ਰਭ ਆਪੇ, ਨਾਨਕ ਦਾਸ ਸਦਾ ਗੁਣ ਗਾਵੇ, ਇੱਕ ਭੋਰੀ ਨਦਰ ਨਿਹਾਲੀਐ ਜੀਉ। ਇੱਕ ਭੋਰੀ ਥੋੜਾ ਜਿਹਾ ਵੀ ਸਮਾਂ ਜੇ ਉਹਦੀ ਨਦਰ ਹੁੰਦੀ ਹੈ, ਨਦਰ ਬਖਸ਼ਿਸ਼ ਕਰਦਾ ਹੈ, ਤੇ ਗੁਰੂ ਸਾਹਿਬ ਕਹਿੰਦੇ ਸਦਾ ਗੁਣ ਗਾਵੇ, ਤੇਰਾ ਦਾਸ ਤੇਰੇ ਸਦਾ ਹੀ ਗੁਣ ਗਾਉਂਦਾ ਹੈ। ਨਾਨਕ ਦਾਸ ਸਦਾ ਗੁਣ ਗਾਵੇ, ਇੱਕ ਭੋਰੀ ਨਦਰ ਨਿਹਾਲੀਏ ਜੀ। ਹੇ ਵਾਹਿਗੁਰੂ ਜੀ, ਤੁਸੀਂ ਕਿੱਥੇ ਨਹੀਂ ਹੋ, ਹਰੇਕ ਜਗ੍ਹਾ ਤੁਸੀਂ ਹੋ। ਫਿਰ ਮੈਂ ਬੇਨਤੀ ਪਹਿਲੀ ਪੰਕਤੀ ਕਰ ਰਿਹਾ, ਤੂੰ ਪੇੜ ਸਾਖ ਤੇਰੀ ਫੂਲੀ। ਪੇੜ ਵੀ ਤੂੰ ਹੀ ਆ, ਦਰਖਤ ਵੀ ਤੂੰ ਹੀ ਆ, ਸਾਖਾਂ ਫੂਲੀ ਮਤਲਬ ਸਾਖਾਂ ਜਿਹੜੀਆਂ ਵਿੱਚੋਂ ਫੁੱਟਦੀਆਂ, ਟਾਹਣੀਆਂ ਜਿੱਦੀਆਂ ਫੁੱਟਦੀਆਂ ਵਿੱਚੋਂ, ਤੂੰ ਹੀ ਆ, ਉਹ ਅਲੱਗ ਕੁਛ ਵੀ ਨਹੀਂ ਹੈ। ਤੂੰ ਪੇੜ ਸਾਖ ਤੇਰੀ ਫੂਲੀ, ਤੂੰ ਸੂਖਮ, ਤੂੰ ਸੂਖਸ਼ਮ ਹੈ, ਤੂੰ ਅਸਤੂਲੀ, ਤੂੰ ਦਿਖਦਾ ਵੀ ਨਹੀਂ ਹੈ, ਤੂੰ ਦਿਖ ਵੀ ਰਿਹਾ। ਤੂੰ ਜਲ ਨਿਧ, ਤੂੰ ਸਾਗਰ ਹੈ, ਤੂੰ ਫੇਨ ਬੁੱਧ ਬੁੱਧਾ, ਸਾਗਰ ਤੇ ਪਾਣੀ ਦੀ ਝੱਗ ਬਣ ਜਾਂਦੀ ਹੈ, ਉਹ ਝੱਗ ਵੀ ਤੂੰ ਹੀ ਹੈ। ਬੁੱਧ ਬੁੱਧਾ, ਬੁਲਬੁਲੇ ਵੀ ਤੂੰ ਹੀ ਹੈ। ਤੂੰ ਜਲ ਨਿਧ, ਤੂੰ ਫੇਨ ਬੁੱਧ ਬੁੱਧਾ, ਤੁਧ ਬਿਨ ਅਵਰ ਨ ਭਾਲੀਏ ਜੀਉ। ਸਤਿਗੁਰ ਨੇ ਬਹੁਤ ਵੱਡੀ ਸਾਡੇ ਤੇ ਕਿਰਪਾ ਕੀਤੀ ਆ। ਤੁਸੀਂ ਭਾਗਾਂ ਵਾਲੇ ਹੋ ਜਿਹੜੇ ਇਸ ਬਾਣੀ ਦੇ ਨਾਲ ਪਿਆਰ ਕਰਦੇ ਹੋ, ਬਾਣੀ ਪੜ੍ਹਦੇ ਹੋ, ਸਹਿਜ ਪਾਠ ਕਰਦੇ ਹੋ। ਕਿਸੇ ਵੇਲੇ ਆਪਾਂ ਨੂੰ ਲੱਗਦਾ ਨਾ, ਜਦੋਂ ਇੱਦਾਂ ਦੇ ਸ਼ਬਦ ਆਪਾਂ ਪੜ੍ਹਦੇ ਹਾਂ, ਉਚਾਰਨ ਕਰਦੇ ਹਾਂ, ਤੂੰ ਪੇੜ ਸਾਖ ਤੇਰੀ ਫੂਲੀ, ਉਹ ਲੱਗਦਾ ਬੜਾ ਔਖਾ ਸ਼ਬਦ ਹੈ, ਪਰ ਅਰਥ ਬੜੇ ਸੌਖੇ ਹੁੰਦੇ ਆ। ਕਈ ਸ਼ਬਦ ਬੜੇ ਸੌਖੇ ਹੁੰਦੇ ਪਰ ਅਰਥ ਉਹਨਾਂ ਦੇ ਬੜੇ ਡੂੰਘੇ ਹੁੰਦੇ। ਤੇ ਪਰ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਆ, ਇੰਨਾ ਆਨੰਦ ਆਉਂਦਾ ਜਿਸ ਵੇਲੇ ਅਸੀਂ ਵਿਚਾਰ ਦੇ ਨਾਲ ਜੁੜਦੇ ਹਾਂ। ਗੁਰੂ ਮਹਾਰਾਜ ਕਿਰਪਾ ਕਰਨ। ਬਹੁਤ ਆਪ ਜੀ ਭਾਗਾਂ ਵਾਲੇ ਹੋ ਜੋ ਗੁਰੂ ਸੰਗਤ ਕਰਕੇ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰ ਰਹੇ ਹੋ। ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਸਾਰੇ ਹੀ ਸਤਿਗੁਰੂ ਦੇ ਉਪਦੇਸ਼ਾਂ ਦੇ ਧਾਰਨੀ ਬਣੀਏ। ਜੋ ਸਤਿਗੁਰ ਕਹਿੰਦੇ ਆ, ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ, ਇਹ ਨਹੀਂ ਜੋ ਮਨ ਕਹਿ ਰਿਹਾ ਮੈਂ ਕਰਨਾ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।